ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਉਹਨਾਂ ਨੌਕਰੀਆਂ ਤੇ ਅਕਾਲੀ ਕਾਂਗਰਸੀ ਤੰਜ ਕੱਸਦੇ ਆ। ਦੋ ਤਿੰਨ ਕੁ ਤਾਂ ਇੱਥੋਂ ਤੱਕ ਵੀ ਕਹਿ ਗਏ ਕਿ ਸਾਨੂੰ ਨਾਂ ਦੱਸੋ, ਪਿੰਡ ਦੱਸੋ, ਕਿਹਨੂੰ ਨੌਕਰੀ ਦਿੱਤੀ ਹੈ, ਸਾਨੂੰ ਐਡਰੈਸ ਦਿਓ। ਮਤਲਬ ਕਿ ਵੀ ਇਹ ਨੌਕਰੀਆਂ ਜਿਹੜੀਆਂ ਭਗਵੰਤ ਮਾਨ ਨੇ ਕਹੀਆਂ ਨੇ, ਫੇਕ ਨੇ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ, ਇਹ ਕਹਿਣ ਦੀ ਕੋਸ਼ਿਸ਼ ਕਰਦੇ ਆ। ਔਰ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ 55-56 ਹਜ਼ਾਰ ਨੌਕਰੀ ਦੇ ਦਿੱਤੀ ਹੈ ਪੰਜਾਬ ਦੇ ਵਿੱਚ। ਅੱਛਾ, ਮੈਂ ਜਿਹੜੀ ਹੁਣ ਗੱਲ ਕਰਨ ਲੱਗਾ ਨਾ, ਇਹ ਗੱਲ ਕਰਨ ਦਾ ਮਕਸਦ ਕੀ ਹੈ? ਕਈਆਂ ਨੇ ਇਹ ਕਹਿਣਾ, ਲੈ ਹੁਣ ਇਹ ਚਾਪਲੂਸੀ ਹੈ ਜੀ, ਬੁਰਕੀ ਮੋਟੀ ਪੈ ਗਈ, ਨਾ ਸਾਡੇ ਕਿਸੇ ਬੱਚੇ ਨੂੰ ਨੌਕਰੀ ਮਿਲੀ ਹੈ ਤੇ ਨਾ ਹੀ ਅਸੀਂ ਚਾਹੁੰਦੇ ਹਾਂ। ਹਰੇਕ ਘਰ ਦੇ ਵਿੱਚ ਨੌਕਰੀ ਆ ਨਹੀਂ ਸਕਦੀ। ਮਿਹਨਤ, ਮੁਸ਼ੱਕਤ, ਆਪਣੇ ਬੱਚੇ ਪੜ੍ਹਾਉਣੇ ਇਹ ਜ਼ਰੂਰੀ ਹੈ। ਬਹੁਤ ਇੱਥੇ ਉਹ ਲੋਕ ਨੇ ਜਿਹੜੇ ਇੱਕ ਪਰਿਵਾਰ ਦੇ ਵਿੱਚ ਚਾਰ ਚਾਰ ਬੱਚੇ ਪ੍ਰਾਈਵੇਟ ਜੌਬਾਂ ਕਰਦੇ ਆ, ਆਪਣੇ ਕਾਰੋਬਾਰ ਕਰਦੇ ਨੇ, 4-4, 3-3, 5-5 ਲੱਖ ਰੁਪਈਆ ਕਮਾ ਰਹੇ। ਮਸਲਾ ਇਹ ਨਹੀਂ ਵੀ ਹਰੇਕ ਬੰਦੇ ਨੂੰ ਨੌਕਰੀ ਮਿਲੇ। ਜਿਹੜੇ ਲੀਡਰ ਵੋਟਾਂ ਵੇਲੇ ਕਹਿੰਦੇ ਹੁੰਦੇ ਨੇ ਘਰ ਘਰ ਨੌਕਰੀ ਦੇਵਾਂਗੇ, ਇਹ ਕਹਿਣਾ ਸੌਖਾ ਹੈ। ਇੰਨੀਆਂ ਨੌਕਰੀਆਂ ਦਾ ਕੋਟਾ ਹੈ ਕਿੱਥੇ ਹੈ? ਕਿੱਥੇ ਨੌਕਰੀਆਂ ਦੇਣੀਆਂ ਨੇ? ਇਹਨਾਂ ਗੱਲਾਂ 'ਚ ਕੁਛ ਦਮ ਨਹੀਂ ਹੁੰਦਾ। ਐਂ ਤਾਂ ਕੈਪਟਨ ਸਾਹਿਬ ਨੇ ਵੀ ਖੁੰਡਾ ਫੜ ਕੇ ਕਹਿਤਾ ਸੀ ਘਰ ਘਰ ਦੇ ਵਿੱਚ ਨੌਕਰੀ ਦੇਵਾਂਗੇ, ਕਿੰਨਿਆਂ ਕੁ ਨੂੰ ਦੇਤੀਆਂ? ਚਲੋ, ਮੈਂ ਤਾਂ ਜਿਹੜੀ ਗੱਲ ਕਰਨੀ ਉਹ ਇਹ ਕਰਨੀ ਹੈ ਵੀ ਇਹ ਕਹਿੰਦੇ ਦੱਸੋ ਜੀ ਕਿਹੜੇ ਘਰ ਵਿੱਚ ਨੌਕਰੀ ਦਿੱਤੀ ਹੈ, ਉਹ ਬੰਦੇ ਦਾ ਨਾਂ, ਉਹਦਾ ਐਡਰੈਸ, ਉਹਦਾ ਪਿੰਡ ਦੱਸੋ ਜੀ, ਇਹ ਕਹਿੰਦੇ ਆ ਨਾ। ਹੁਣ ਇਹ ਕਿਉਂ ਕਹਿੰਦੇ ਆ? ਕਿਉਂਕਿ ਜਦੋਂ ਇਹਨਾਂ ਨੇ ਨੌਕਰੀਆਂ ਦਿੱਤੀਆਂ ਸੀ, ਉਦੋਂ ਵੱਡੇ ਵੱਡੇ ਬੈਗ, ਕੋਈ 20 ਲੱਖ ਦਾ, ਕੋਈ 25 ਲੱਖ ਦਾ, ਉਹ ਬੈਗ ਫੜਦੇ ਸੀ ਪਹਿਲਾਂ, ਫਿਰ ਨੌਕਰੀ ਦਿੰਦੇ ਸੀ। ਹੁਣ ਇਹ ਵੀ ਉਦਾਂ ਹੀ ਚਾਹੁੰਦੇ ਆ ਵੀ ਓਨਾ ਚਿਰ ਸਵਾਦ ਜਿਹਾ ਨਹੀਂ ਆਉਂਦਾ ਜਿੰਨਾ ਚਿਰ 25-30 ਲੱਖ ਰੁਪਈਆ ਬੰਦਾ ਦੇਵੇ ਨਾ, ਤੇ ਫੇਰ ਹੀ ਅਗਲਾ ਢੋਲ ਵਜਾ ਕੇ ਖੁਸ਼ੀ ਮਨਾਉਂਦਾ। ਉਹ ਜਿਵੇਂ ਲਾਟਰੀ ਨਿਕਲਦੀ ਹੈ ਨਾ, ਹੁਣ ਜਿਹੜੇ ਉਹ ਲਾਟਰੀ ਵਾਲੇ ਹੁੰਦੇ ਆ, ਜਿਨ੍ਹਾਂ ਨੇ ਟਿਕਟ ਵੇਚੀ ਹੁੰਦੀ ਹੈ, ਉਹਨਾਂ ਨੂੰ ਵੀ 35-40 ਲੱਖ ਮਿਲਣਾ ਹੁੰਦਾ ਵਿੱਚੋਂ। ਫਿਰ ਉਹ ਢੋਲ ਸੱਦਣਗੇ, ਮੀਡੀਆ ਸੱਦਣਗੇ, ਪੂਰੇ ਬਾਜੇ ਗਾਜੇ ਨਾਲ ਨਚਾਉਣਗੇ ਪੂਰੇ ਪਰਿਵਾਰ ਨੂੰ। ਹੁਣ ਉਦਾਂ ਹੀ ਇਹਨਾਂ ਦਾ ਕੰਮ ਹੈ ਵੀ ਜਿਹਨੂੰ ਨੌਕਰੀ ਮਿਲੀ ਹੈ ਵੀ ਉਹ ਢੋਲ ਵਜਾਵੇ, ਖੁਸ਼ੀਆਂ ਮਨਾਵੇ, ਭੰਗੜੇ ਪਾਵੇ, ਮਤਲਬ ਸਾਨੂੰ ਪਤਾ ਲੱਗੇ ਵੀ ਪੈਸੇ ਲਏ ਨੇ ਕਿ ਨਹੀਂ ਲਏ ਨੇ। ਜੇ ਲਏ ਹੋਣਗੇ, ਹੁਣ ਅਗਲਾ ਤੁਹਾਨੂੰ ਹਿੱਸਾ ਪੱਤੀ ਦੇ, ਮਤਲਬ ਜੇ ਅਗਲੇ ਨੇ ਪੈਸੇ ਲਏ ਹੋਣਗੇ, ਮੰਨ ਲੈਣਾ ਗੱਲ। ਹੁਣ ਜਿਹੜੇ ਮਲੂਕੇ ਵਰਗੇ ਕਹਿੰਦੇ ਸਾਨੂੰ ਦੱਸੋ, ਦੱਸੋ ਦਾ ਮਤਲਬ ਕੀ? ਵੀ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਜੇ ਪੈਸੇ ਲਏ ਨੇ ਸਾਨੂੰ ਵੀ ਦਿਓ। ਇਹਨਾਂ ਦਾ ਕਸੂਰ ਪਤਾ ਕੀ ਹੈ? ਕਸੂਰ ਇਹ ਹੈ ਵੀ ਅਸੀਂ ਲੈਂਦੇ ਰਹੇ ਹਾਂ। ਉਹ ਬੀਬਾ ਦੂਜਾ ਸੁਰਿੰਦਰ ਕੌਰ ਬਾਦਲ, ਕੈਂਸਰ ਹੋ ਗਿਆ ਸੀ ਬੀਬਾ ਜੀ ਨੂੰ, ਜੀਭ ਕੱਟਣੀ ਪਈ ਸੀ ਕਹਿੰਦੇ। ਤੁਹਾਨੂੰ ਪਤਾ ਹੀ ਹੈ ਕਿੱਦਾਂ ਨੌਕਰੀਆਂ ਬਣਨੀਆਂ ਸੀ। ਉਹਨੇ ਪਰਚੀ ਦੇਣੀ, ਕਿਹੜੀ ਨੌਕਰੀ ਲੈਣੀ ਹੈ? ਪੁਲਿਸ ਦੀ, 20 ਲੱਖ ਰੁਪਈਆ ਚਾਹੀਦਾ ਤੇ ਬੈਗ ਵਿੱਚ ਪਾ ਕੇ ਮੇਰੇ ਕਮਰੇ ਵਿੱਚ ਪਹੁੰਚ ਜਾਣਾ ਚਾਹੀਦਾ। ਮਸ਼ੀਨਾਂ ਰੱਖੀਆਂ ਸੀ ਅਗਲਿਆਂ ਕੋਲੇ, ਨੋਟ ਗਿਣ ਲੈਂਦੇ ਸੀ 5 ਮਿੰਟਾਂ ਵਿੱਚ। ਜਿਹੜੀ ਕਾਪੀ ਵਿੱਚ ਉਹ ਨੋਟ ਘਟ ਜਾਂਦਾ ਸੀ ਨਾ, ਉਹ ਕਾਪੀ ਮੂਹਰੇ ਰੱਖ ਦਿੰਦੇ ਸੀ, ਇਹਦੇ ਵਿੱਚ ਇੱਕ ਘੱਟ ਹੈ, ਇਹਦੇ ਵਿੱਚ ਦੋ ਘੱਟ ਹੈ। ਇਹ ਹੁਣ ਚਾਹੁੰਦੇ ਆ ਵੀ ਉਦਾਂ ਹੀ ਪੈਸਿਆਂ ਦੀਆਂ ਗੱਲਾਂ ਬਾਤਾਂ ਚੱਲਣ ਤੇ ਅਗਲਿਆਂ ਨੇ ਜਿਨ੍ਹਾਂ ਦੀ ਯੋਗਤਾ ਹੈਗੀ ਸੀ, ਜਿਹੜੇ ਪੜ੍ਹੇ ਲਿਖੇ ਨੌਜਵਾਨ ਸੀ, ਉਹਨਾਂ ਨੂੰ ਨੌਕਰੀਆਂ ਦੇ ਦਿੱਤੀਆਂ, ਹੋਰ ਵੀ ਮਿਲ ਜਾਣਗੀਆਂ। ਹੁਣ ਰੌਲਾ ਤਾਂ ਫੇਰ ਹੀ ਪਊਗਾ ਨਾ, ਜੇ ਕਿਸੇ ਨੇ ਕਿੱਲਾ ਵੇਚਿਆ ਹੋ ਜਾਂ ਕਿਸੇ ਨੇ ਵਿਆਜ ਤੇ ਚੱਕੇ ਹੋਣਗੇ, ਫੜ ਫੁੜ ਕੇ ਕਿਸੇ ਨੇ ਪੈਸੇ ਦਿੱਤੇ ਹੋਣਗੇ, ਅਗਲਾ ਫੇਰ ਹੀ ਰੌਲਾ ਪਾਊਗਾ। ਹੁਣ ਜਿਹਨੇ ਮਿਹਨਤ ਕੀਤੀ ਹੈ, ਨੌਕਰੀ ਮਿਲ ਗਈ, ਉਹ ਅਗਲਾ ਆਪਣੇ ਹੁਨਰ ਤੇ ਮਾਣ ਕਰਦਾ, ਫਖਰ ਕਰਦਾ ਵੀ ਮੈਂ ਆਪਣੀ ਮਿਹਨਤ ਨਾਲ ਨੌਕਰੀ ਲਈ ਹੈ। ਅਗਲੇ ਕੋਲੇ ਹਾਜ਼ਮਾ ਵੀ ਹੈ। ਜਿਹੜਾ ਬੰਦਾ ਮਿਹਨਤ ਕਰਕੇ ਪੜ੍ਹ ਲਿਖ ਕੇ ਨੌਕਰੀ ਲੈ ਰਿਹਾ ਹੈ, ਉਹ ਹਾਜ਼ਮੇ ਵਾਲਾ ਹੋਊਗਾ। ਹੁਣ ਢੋਲ ਕੌਣ ਵਜਾਊਗਾ? ਜਿਹਨੇ 25-30 ਲੱਖ ਲਾ ਕੇ ਨੌਕਰੀ ਲਈ ਹੋਣੀ ਹੈ। ਉਹ ਅਕਾਲੀਆਂ ਵੇਲੇ, ਕਾਂਗਰਸੀਆਂ ਵੇਲੇ ਹੁੰਦਾ ਰਿਹਾ। ਇਹ ਸ਼ਰੇਆਮ ਪਤਾ ਹੈ ਜੀ। ਮੈਂ ਇੱਥੇ ਕਲੀਨ ਚਿੱਟ ਨਹੀਂ ਦਿੰਦਾ ਕਿਸੇ ਨੂੰ ਵੀ ਭਗਵੰਤ ਮਾਨ ਸਰਕਾਰ ਦੇ ਵਿੱਚ ਰਿਸ਼ਵਤ ਨਹੀਂ ਚੱਲਦੀ ਹੋਣੀ, ਚੱਲਦੀ ਹੋਊਗੀ। ਦੁੱਧ ਤਾਂ ਇੱਥੇ ਕੋਈ ਨਹੀਂ।